ਇਹ ਸਰ ਟਾਇਰ ਪਾਟਾ ਵਾ ਥੋੜ੍ਹੀ, 40 ਦੀ ਸਪੀਡ 'ਤੇ ਗੱਡੀ ਸੀਗੀ, ਟਾਇਰ ਫਟ ਗਿਆ, ਗੱਡੀ ਡੋਲ ਗਈ ਜੀ। ਉੱਧਰੋਂ ਗੱਡੀ ਉਹ ਵੀ ਬਰਾਬਰ ਸੀਗੀ, ਗੱਡੀ ਉੱਧਰ ਨੂੰ ਲੈ ਗਈ ਖਿੱਚ ਕੇ। ਉਹ ਗੱਡੀ ਨਾਲ ਜਿੱਦਾਂ ਹੀ ਵੱਜੀ ਆ, ਉਹ ਗੱਡੀ ਪਲਟ ਗਈ ਜੀ। ਮੇਰਾ ਇਹ ਨੁਕਸਾਨ ਹੋਇਆ ਜੀ।
ਜਿਹੜਾ ਦੂਜਾ ਟਰੱਕ ਚਾਲਕ ਉਹ ਕਹਿੰਦਾ ਕਿ ਬਹੁਤ ਤੇਜ਼ ਰਫ਼ਤਾਰ ਸੀਗੇ ਤੁਸੀਂ ਤੇ ਰੋਂਗ ਸਾਈਡ ਆ ਕੇ ਮੇਰੇ 'ਚ ਟੱਕਰ ਮਾਰੀ।
ਨਹੀਂ ਸਰ, ਰੋਂਗ ਸਾਈਡ ਮੈਂ ਪੂਰਾ ਤਾਂ ਸਹੀ ਸੀਗਾ, ਠੀਕ ਹੈ ਜੀ। ਆਹ ਮੰਡੀ ਵਾਲੇ ਮੋੜ ਤੋਂ ਤਾਂ ਚਾਹ ਪੀ ਕੇ ਤੁਰੇ ਆ ਜੀ। ਉੱਥੇ ਜਾ ਕੇ ਪੁੱਛ ਸਕਦੇ ਆ, ਮੰਡੀ ਵਾਲੇ ਰੋਡ ਤੋਂ ਆਪਾਂ ਚਾਹ ਪੀ ਕੇ ਉੱਥੋਂ ਤੁਰੇ ਆ ਅਤੇ ਇੱਥੇ ਮੇਰੇ ਅੱਗੇ ਕਾਰ ਆ ਜੀ, ਕਾਰ ਵਾਲਾ ਉਸ ਤੋਂ ਅੱਗੇ ਮੇਰੀ ਇੱਕ ਗੱਡੀ ਹੋਰ ਆ,
ਹੂੰ ਹੂੰ
ਇੱਕ ਗੱਡੀ ਸਾਡੀ ਹੋਰ ਆ ਨਾਲ। ਉਹ ਗੱਡੀ ਅੱਗੇ ਅੱਗੇ, ਮੈਂ ਪਿੱਛੇ ਪਿੱਛੇ ਆ, 40 ਦੀ ਸਪੀਡ 'ਤੇ ਆ। ਜਿੱਦਾਂ ਹੀ ਟਾਇਰ ਫਟਿਆ ਵਾ, ਗੱਡੀ ਪਹਿਲਾਂ ਇੱਦਾਂ ਸਿਰ ਹਿਲਾਇਆ ਮਾੜਾ ਜਿਹਾ, ਗੱਡੀ ਮੁੜ ਕੇ ਡੋਲ ਗਈ, ਉਹ ਟਾਇਰ ਘੁੰਮ ਗਿਆ ਇੱਕ ਸਾਈਡ ਵਾਲਾ।
ਇਹ ਟਿੱਪਰ ਵਾਲਾ ਸੁੱਤਾ ਪਿਆ ਹੁੰਦਾ ਸੀਗਾ, ਰੋਂਗ ਸਾਈਡ ਲਿਆ ਕੇ ਇਹਨੇ ਗੱਡੀ ਮਾਰੀ ਆ। ਗੱਡੀ ਦਾ ਬਹੁਤ ਨੁਕਸਾਨ ਕਰਤਾ ਇਹਨੇ।
ਨਹੀਂ, ਗੱਡੀ ਤੇਜ਼ ਰਫ਼ਤਾਰ ਸੀ ਇਹ ਤਾਂ?
ਹਾਂਜੀ, ਤੇਜ਼ ਰਫ਼ਤਾਰ ਨਾਲ ਸੀਗਾ ਜੀ।
ਤੁਸੀਂ ਹਾਰਨ ਹੁਰਨ ਕੋਈ ਡਿੱਪਰ ਡੁੱਪਰ ਮਾਰਿਆ ਨਹੀਂ ਇਹਨੂੰ?
ਨਾ ਜੀ, ਇਹ ਇੱਕ ਟਿੱਪਰ ਇਹਦੇ ਮੂਹਰੇ ਜਾਂਦਾ ਸੀਗਾ, ਉਹਨੂੰ ਕ੍ਰਾਸ ਕਰਦਾ ਪਿਆ ਸੀਗਾ।
ਅੱਛਾ ਜੀ।
ਹਾਂਜੀ।
ਮਤਲਬ ਤੁਹਾਡੀ ਗੱਡੀ ਕਿੱਥੇ ਜਾ ਰਹੀ ਸੀ?
ਸਾਡੀ ਗੱਡੀ ਜਲੰਧਰ ਜਾ ਰਹੀ ਸੀਗੀ।
ਆਲੂ ਲੱਦਿਆ ਸੀ?
ਹਾਂਜੀ, ਆਲੂ ਲੱਦੇ ਹੋਏ ਸੀ।
ਹੁਣ ਕੀ ਮੰਗ ਕੀ ਕਰਨੀ ਚਾਹੁੰਦੇ ਹੋ?
ਅਸੀਂ ਹੁਣ ਮੰਗ ਇਹੀ ਹੈ ਜੀ ਸਾਡੀ ਵੀ ਸਾਡਾ ਇਨਸਾਫ ਨੂੰ ਚਾਹੀਦਾ ਵੀ ਨੁਕਸਾਨ ਇੰਨਾ ਹੋਇਆ ਵਾ ਸਾਡਾ।
ਜਿਹੜਾ ਇਹ ਡਰਾਈਵਰ ਠੀਕ ਹੈ ਹੁਣ?
ਹਾਂਜੀ, ਇਹ ਠੀਕ ਹੈ ਜੀ।
ਸਾਡੇ ਕੋਲ ਪੇਸ਼ੈਂਟ ਇੱਕ ਐਕਸੀਡੈਂਟ ਦਾ ਆਇਆ ਸੀ। ਉਸ ਦਾ ਨਾਮ ਜਸਵਿੰਦਰ ਸਿੰਘ, ਬਾਪੂ ਦਾ ਨਾਮ ਬਲਵਿੰਦਰ ਸਿੰਘ। ਐਕਸੀਡੈਂਟ ਪਿੰਡ ਦੀਪੇਵਾਲ ਦੇ ਨੇੜੇ ਹੋਇਆ ਹੈ। ਉਸ ਦੀ ਹਾਲਤ ਸਥਿਰ ਹੈ ਔਰ ਉਸ ਦੀ ਆਪਾਂ ਨੇ ਐਕਸਰੇ ਕਰਾਣੇ ਭੇਜਿਆ ਹੁਆ ਹੈ ਔਰ ਮੈਂ ਪੁਲਿਸ ਇਨਫੋਰਮੇਸ਼ਨ ਭੇਜ ਰਹਾ ਹੂੰ।
ਇਹ ਸਰ ਟਾਇਰ ਪਾਟਾ ਵਾ ਥੋੜ੍ਹੀ, 40 ਦੀ ਸਪੀਡ 'ਤੇ ਗੱਡੀ ਸੀਗੀ, ਟਾਇਰ ਫਟ ਗਿਆ, ਗੱਡੀ ਡੋਲ ਗਈ ਜੀ। ਉੱਧਰੋਂ ਗੱਡੀ ਉਹ ਵੀ ਬਰਾਬਰ ਸੀਗੀ, ਗੱਡੀ ਉੱਧਰ ਨੂੰ ਲੈ ਗਈ ਖਿੱਚ ਕੇ। ਉਹ ਗੱਡੀ ਨਾਲ ਜਿੱਦਾਂ ਹੀ ਵੱਜੀ ਆ, ਉਹ ਗੱਡੀ ਪਲਟ ਗਈ ਜੀ। ਮੇਰਾ ਇਹ ਨੁਕਸਾਨ ਹੋਇਆ ਜੀ।
ਜਿਹੜਾ ਦੂਜਾ ਟਰੱਕ ਚਾਲਕ ਉਹ ਕਹਿੰਦਾ ਕਿ ਬਹੁਤ ਤੇਜ਼ ਰਫ਼ਤਾਰ ਸੀਗੇ ਤੁਸੀਂ ਤੇ ਰੋਂਗ ਸਾਈਡ ਆ ਕੇ ਮੇਰੇ 'ਚ ਟੱਕਰ ਮਾਰੀ।
ਨਹੀਂ ਸਰ, ਰੋਂਗ ਸਾਈਡ ਮੈਂ ਪੂਰਾ ਤਾਂ ਸਹੀ ਸੀਗਾ, ਠੀਕ ਹੈ ਜੀ। ਆਹ ਮੰਡੀ ਵਾਲੇ ਮੋੜ ਤੋਂ ਤਾਂ ਚਾਹ ਪੀ ਕੇ ਤੁਰੇ ਆ ਜੀ। ਉੱਥੇ ਜਾ ਕੇ ਪੁੱਛ ਸਕਦੇ ਆ, ਮੰਡੀ ਵਾਲੇ ਰੋਡ ਤੋਂ ਆਪਾਂ ਚਾਹ ਪੀ ਕੇ ਉੱਥੋਂ ਤੁਰੇ ਆ ਅਤੇ ਇੱਥੇ ਮੇਰੇ ਅੱਗੇ ਕਾਰ ਆ ਜੀ, ਕਾਰ ਵਾਲਾ ਉਸ ਤੋਂ ਅੱਗੇ ਮੇਰੀ ਇੱਕ ਗੱਡੀ ਹੋਰ ਆ,
ਹੂੰ ਹੂੰ
ਇੱਕ ਗੱਡੀ ਸਾਡੀ ਹੋਰ ਆ ਨਾਲ। ਉਹ ਗੱਡੀ ਅੱਗੇ ਅੱਗੇ, ਮੈਂ ਪਿੱਛੇ ਪਿੱਛੇ ਆ, 40 ਦੀ ਸਪੀਡ 'ਤੇ ਆ। ਜਿੱਦਾਂ ਹੀ ਟਾਇਰ ਫਟਿਆ ਵਾ, ਗੱਡੀ ਪਹਿਲਾਂ ਇੱਦਾਂ ਸਿਰ ਹਿਲਾਇਆ ਮਾੜਾ ਜਿਹਾ, ਗੱਡੀ ਮੁੜ ਕੇ ਡੋਲ ਗਈ, ਉਹ ਟਾਇਰ ਘੁੰਮ ਗਿਆ ਇੱਕ ਸਾਈਡ ਵਾਲਾ।
ਇਹ ਟਿੱਪਰ ਵਾਲਾ ਸੁੱਤਾ ਪਿਆ ਹੁੰਦਾ ਸੀਗਾ, ਰੋਂਗ ਸਾਈਡ ਲਿਆ ਕੇ ਇਹਨੇ ਗੱਡੀ ਮਾਰੀ ਆ। ਗੱਡੀ ਦਾ ਬਹੁਤ ਨੁਕਸਾਨ ਕਰਤਾ ਇਹਨੇ।
ਨਹੀਂ, ਗੱਡੀ ਤੇਜ਼ ਰਫ਼ਤਾਰ ਸੀ ਇਹ ਤਾਂ?
ਹਾਂਜੀ, ਤੇਜ਼ ਰਫ਼ਤਾਰ ਨਾਲ ਸੀਗਾ ਜੀ।
ਤੁਸੀਂ ਹਾਰਨ ਹੁਰਨ ਕੋਈ ਡਿੱਪਰ ਡੁੱਪਰ ਮਾਰਿਆ ਨਹੀਂ ਇਹਨੂੰ?
ਨਾ ਜੀ, ਇਹ ਇੱਕ ਟਿੱਪਰ ਇਹਦੇ ਮੂਹਰੇ ਜਾਂਦਾ ਸੀਗਾ, ਉਹਨੂੰ ਕ੍ਰਾਸ ਕਰਦਾ ਪਿਆ ਸੀਗਾ।
ਅੱਛਾ ਜੀ।
ਹਾਂਜੀ।
ਮਤਲਬ ਤੁਹਾਡੀ ਗੱਡੀ ਕਿੱਥੇ ਜਾ ਰਹੀ ਸੀ?
ਸਾਡੀ ਗੱਡੀ ਜਲੰਧਰ ਜਾ ਰਹੀ ਸੀਗੀ।
ਆਲੂ ਲੱਦਿਆ ਸੀ?
ਹਾਂਜੀ, ਆਲੂ ਲੱਦੇ ਹੋਏ ਸੀ।
ਹੁਣ ਕੀ ਮੰਗ ਕੀ ਕਰਨੀ ਚਾਹੁੰਦੇ ਹੋ?
ਅਸੀਂ ਹੁਣ ਮੰਗ ਇਹੀ ਹੈ ਜੀ ਸਾਡੀ ਵੀ ਸਾਡਾ ਇਨਸਾਫ ਨੂੰ ਚਾਹੀਦਾ ਵੀ ਨੁਕਸਾਨ ਇੰਨਾ ਹੋਇਆ ਵਾ ਸਾਡਾ।
ਜਿਹੜਾ ਇਹ ਡਰਾਈਵਰ ਠੀਕ ਹੈ ਹੁਣ?
ਹਾਂਜੀ, ਇਹ ਠੀਕ ਹੈ ਜੀ।
ਸਾਡੇ ਕੋਲ ਪੇਸ਼ੈਂਟ ਇੱਕ ਐਕਸੀਡੈਂਟ ਦਾ ਆਇਆ ਸੀ, ਉਸ ਦਾ ਨਾਮ ਜਸਵਿੰਦਰ ਸਿੰਘ, ਬਾਪੂ ਦਾ ਨਾਮ ਬਲਵਿੰਦਰ ਸਿੰਘ। ਐਕਸੀਡੈਂਟ ਪਿੰਡ ਦੀਪੇਵਾਲ ਦੇ ਨੇੜੇ ਹੋਇਆ ਹੈ। ਉਸ ਦੀ ਹਾਲਤ ਸਥਿਰ ਹੈ ਔਰ ਉਸ ਦੀ ਆਪਾਂ ਨੇ ਐਕਸਰੇ ਕਰਾਣੇ ਭੇਜਿਆ हुआ है ਔਰ ਆਪਾਂ ਮੈਂ ਪੁਲਿਸ ਇਨਫੋਰਮੇਸ਼ਨ ਭੇਜ ਰਹਾ ਹੂੰ।